ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਾਡੇ ਦੋ ਨਿੱਜੀ ਚੈਨਲ ਰੋਜ਼ਾਨਾ ਨਿਊਜ਼ ਪੁਆਇੰਟ ਅਤੇ POINT NEWS ਨਾਲ। ਮੈਂ ਤੁਹਾਡਾ ਆਪਣਾ ਪ੍ਰੇਮ ਬਨੂੜੀਆ, ਆਪਣੇ ਸਹਿਯੋਗੀ ਰਾਣਾ ਤੇ ਲਾਡੀ ਦੇ ਨਾਲ। ਦੋਸਤੋ, ਕੁਛ ਹੀ ਸਮਾਂ ਪਹਿਲਾਂ ਅਸੀਂ ਇੱਕ INTERVIEW ਆਈ ਸਰਦਾਰ ਸਾਧੂ ਸਿੰਘ ਖਲੌਰ ਜੀ ਬਾਰੇ, ਹਲਕਾ ਰਾਜਪੁਰਾ ਤੋਂ। ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਵੀ ਸਾਡੇ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਹਲਕਾ ਇੰਚਾਰਜ ਅਜੇ ਨਹੀਂ ਹੈਗਾ। ਉਸ ਤੋਂ ਅੱਗੇ ਇਸ ਗੱਲ ਨੂੰ ਵਧਾਉਂਦੇ ਹੋਏ ਅੱਜ ਫਿਰ ਇੱਕ ਵਾਰੀ ਸਰਦਾਰ ਸਾਧੂ ਸਿੰਘ ਖਲੌਰ ਜੀ ਕੋਲ ਅਸੀਂ ਪਹੁੰਚੇ ਹਾਂ ਤੇ ਉਹਨਾਂ ਦੇ ਨਾਲ ਬੈਠੇ ਨੇ ਜੱਸੀ ਜੀ, ਜਸਵਿੰਦਰ ਜੱਸੀ, ਉਹਨਾਂ ਦੇ ਸਾਰੇ ਤਕਰੀਬਨ ਸਾਰੀ ਟੀਮ। ਇੱਕ ਵਾਰੀ ਮੈਂ ਆਪਣੇ ਦੋਵੇਂ ਚੈਨਲਾਂ ਵੱਲੋਂ ਦੋਵਾਂ ਨੂੰ ਜੀ ਆਇਆਂ ਆਖਦਾ। ਸਰਦਾਰ ਸਾਧੂ ਸਿੰਘ ਜੀ, ਅਸੀਂ ਕੁਝ ਸਮਾਂ ਪਹਿਲਾਂ ਤੁਹਾਡੀ INTERVIEW ਲਈ ਸੀਗੀ। ਰਾਜਪੁਰਾ ਹਲਕਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਾਂਝਾ ਹੈ, ਖਾਲੀ ਪਿਆ। ਤੁਸੀਂ ਇਸ ਬਾਰੇ ਕੀ, ਉਸ INTERVIEW ਜਿਹੜੀ ਤੁਹਾਡੀ ਲਈ ਸੀਗੀ, ਸਾਡੇ ਕੋਲ ਤੁਹਾਡੇ ਪ੍ਰਤੀ ਕਈ ਵਧੀਆ ਪੁਆਇੰਟ ਵੀ ਆਏ ਹੈ, ਚੰਗੇ ਵੀ ਆਏ ਹੈ ਤੇ ਮੰਦੇ ਵੀ ਆਏ ਹੈ। ਤੁਸੀਂ ਇਸ ਬਾਰੇ ਸਾਡੇ ਨਾਲ ਦੁਬਾਰਾ ਇੱਕ ਵਾਰ ਫਿਰ ਗੱਲ ਸਾਂਝੀ ਕਰੋਗੇ?
ਬਈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੇ ਕਿਸੇ ਹਲਕੇ ਦਾ ਇੰਚਾਰਜ ਲਾਉਣਾ ਜਾਂ ਟਿਕਟ ਦੇਣੀ, ਕਿਸੇ ਵੀ ਪਾਰਟੀ ਦਾ ਜਿਹੜਾ ਪ੍ਰਧਾਨ ਹੁੰਦਾ ਉਹਦੀ ਜਾਂ ਕੋਰ ਕਮੇਟੀ ਜਾਂ PCA, political affair committee ਦੀ ਜ਼ਿੰਮੇਵਾਰੀ ਹੁੰਦੀ ਹੈ ਕਿਸੇ ਬੰਦੇ ਨੂੰ ਹਲਕਾ ਇੰਚਾਰਜ ਲਾਉਣਾ ਜਾਂ ਟਿਕਟ ਦੇਣੀ। ਅਸੀਂ ਪਾਰਟੀ ਦੇ ਸਿਪਾਹੀ ਹਾਂ, ਇਹ ਪਾਰਟੀ ਨੇ ਫੈਸਲਾ ਕਰਨਾ ਸਾਡੇ ਤੋਂ ਕਿੱਥੇ ਕੰਮ ਲੈਣਾ। ਜਿੱਥੇ ਪਾਰਟੀ ਨੂੰ ਅਸੀਂ ਲਾਹੇਵੰਦ ਲੱਗਾਂਗੇ, ਉੱਥੇ ਸਾਡੀ ਡਿਊਟੀ ਲਾ ਦੇਗੀ ਪਾਰਟੀ, ਅਸੀਂ ਉਹ ਡਿਊਟੀ ਨਿਭਾ ਦਾਂਗੇ।
ਸਾਧੂ ਸਿੰਘ ਜੀ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਤੀਆਂ ਦੀ ਇਲੈਕਸ਼ਨ ਗਵਰਨਮੈਂਟ ਵੱਲੋਂ ਅਨਾਉਂਸ ਹੋ ਚੁੱਕੀ ਹੈ, ਡੇਟ ਵੀ ਹੋ ਜਾਣੀ ਹੈ, ਕਹਿੰਦੇ ਆ ਕਿ ਦਸੰਬਰ ਦੇ ਵਿੱਚ ਹੋਣੀ ਹੈ। ਜੇ ਇਸ ਹਲਕੇ ਦਾ ਕੋਈ ਹਲਕਾ ਇੰਚਾਰਜ ਹੀ ਨਹੀਂ ਹੋਏਗਾ, ਕੀ ਤੁਸੀਂ ਉਸ ਕਿਹਦੀ ਰਹਿਨੁਮਾਈ ਦੇ ਵਿੱਚ ਇਲੈਕਸ਼ਨ ਲੜੋਗੇ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਸਾਡੀ ਪਾਰਟੀ ਦਾ ਪੋਲੀਟੀਕਲ ਸੈਟਅਪ ਹੈਗਾ, ਹਲਕਾ ਇੰਚਾਰਜ ਲਾਉਣ ਤੋਂ ਬਿਨਾਂ ਵੀ ਸਾਡੀ ਮਸ਼ੀਨ ਹੈਗੀ ਜਿਹੜੀ ਹੇਠਾਂ ਕੰਮ ਕਰਨ ਵਾਲੀ ਹੈ। ਅੱਜ ਮੈਨੂੰ ਪਤਾ ਲੱਗਿਆ ਜਿਹੜੇ 30 ਪਿੰਡ ਹਲਕਾ ਰਾਜਪੁਰੇ ਦੇ ਜ਼ਿਲ੍ਹਾ ਮੋਹਾਲੀ 'ਚ ਬਲਾਕ ਸੰਮਤੀ 'ਚ ਜੁੜੇ ਆ, ਉਹਨਾਂ 'ਚੋਂ 8 ਜ਼ੋਨ ਬਲਾਕ ਸੰਮਤੀ ਦੇ, ਇੱਕ ਜ਼ੋਨ ਹੈਗਾ ਜ਼ਿਲ੍ਹਾ ਪ੍ਰੀਸ਼ਦ ਦਾ। ਸਾਡੀ ਟੀਮ ਹੈ, ਜੱਸੀ ਬਾਈ ਮੇਰੇ ਬਰਾਬਰ ਦੇ ਭਰਾ ਹੈ, ਹੋਰ ਸਾਡੇ ਭਰਾ ਬੈਠੇ ਆ ਜਿਹੜੇ ਸਾਡੀ ਇੱਕ ਟੀਮ ਹੈ। ਅਸੀਂ ਉਹਨਾਂ ਪਿੰਡਾਂ 'ਚ ਜਾ ਕੇ ਹਲਕਾ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਅਤੇ ਬਲਾਕ ਸੰਮਤੀ ਦੇ ਮੈਂਬਰ ਹੈ, ਪਿੰਡ ਪਿੰਡ ਜਾ ਕੇ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਪਾਰਟੀ ਵੱਲੋਂ ਇਹ ਸਾਰੀਆਂ 8 ਬਲਾਕ ਸੰਮਤੀ ਮੈਂਬਰ ਅਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਚੋਣ ਲੜੀ ਜਾਏਗੀ ਪਾਰਟੀ ਦੇ ਹੁਕਮਾਂ ਮੁਤਾਬਕ। ਅਸੀਂ ਪਿੰਡਾਂ 'ਚ ਜਾ ਕੇ ਆਪਣੀ ਪਾਰਟੀ ਦੇ ਜਿਹੜੇ ਹੇਠਲੇ ਵਰਕਰ ਉਹਨਾਂ ਨਾਲ ਸਲਾਹ ਕਰਕੇ ਕੈਂਡੀਡੇਟ ਅਨਾਉਂਸ ਕਰਾਂਗੇ।
ਸਾਧੂ ਸਿੰਘ ਜੀ, ਇਸ ਵੇਲੇ ਤੁਹਾਡਾ ਪਾਰਟੀ ਦੇ ਵਿੱਚ ਕੀ ਅਹੁਦਾ ਹੈ?
ਪਾਰਟੀ ਦੇ ਵਿੱਚ ਮੇਰਾ ਹੈਗਾ ਉਹਦਾ ਜਿਹੜਾ ਡੈਲੀਗੇਟ ਨਹੀਂ ਹੁੰਦੇ ਪੰਜਾਬ ਦੇ, ਉਹ ਮੈਂ ਪੰਜਾਬ ਡੈਲੀਗੇਟ ਹਾਂ ਅਤੇ ਵਰਕਿੰਗ ਕਮੇਟੀ ਮੈਂਬਰ ਹਾਂ।
ਹਾਂਜੀ,
ਬਾਕੀ ਪਾਰਟੀ ਦਾ ਕੰਮ ਕਰਨ ਨਾਲ ਹੁੰਦਾ, ਅਸੀਂ ਤਾਂ ਝਾੜੂ ਮਾਰਨ ਵਾਲੇ ਹਾਂ। ਕਦੀ ਅਹੁਦਿਆਂ ਨਾਲ ਗੁਰਦੁਆਰਾ, ਕਈ ਵਾਰ ਗੁਰਦੁਆਰੇ ਦਾ ਪ੍ਰਧਾਨ ਨਹੀਂ ਬਣ ਜਾਂਦਾ।
ਹਾਂਜੀ।
ਜਿਹਨੇ ਸੇਵਾ ਕਰਨੀ, ਬਿਨਾਂ ਪ੍ਰਧਾਨ ਤੋਂ ਵੀ ਸੇਵਾ ਤਾਂ ਕਰ ਹੀ ਸਕਦਾ। ਅਸੀਂ ਤਾਂ ਪਾਰਟੀ ਦੇ ਸੇਵਾਦਾਰ ਹਾਂ, ਜਿੱਥੇ ਪਾਰਟੀ ਕਹੇ ਉੱਥੇ ਕੰਮ ਕਰੀ ਜਾਂਦੇ।
ਆਪਣੇ ਹਲਕੇ ਦੇ ਵਿੱਚ ਹੁਣ ਬਲਾਕ ਸੰਮਤੀਆਂ ਕਿੰਨੀਆਂ ਹੈਗੀਆਂ?
ਜਿਹੜੀ 30 ਪਿੰਡ ਹਲਕਾ ਰਾਜਪੁਰੇ ਦੇ ਮੋਹਾਲੀ ਨਾਲ ਜੁੜੇ ਆ, ਉਹਨਾਂ 'ਚੋਂ 8 ਬਲਾਕ ਸੰਮਤੀ ਮੈਂਬਰ ਹੈ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ। ਖੇੜਾ ਕੋਈ ਜ਼ੋਨ ਹੈ, ਬਾਕੀ ਜ਼ੋਨ ਹੈਗੇ 8 ਜ਼ੋਨ ਹੈਗੇ, ਦੋ ਦੋ ਤਿੰਨ ਤਿੰਨ ਪਿੰਡਾਂ ਦੇ।
ਕੀ ਤੁਸੀਂ ਇਸ ਵੇਲੇ ਆਪਣੇ ਹਲਕੇ ਦੇ ਵਿੱਚ ਸਰਵੇ ਕੀਤਾ ਵੀ ਕਿਹੜੇ ਬੰਦੇ ਨੂੰ ਟਿਕਟ ਦੇਣੀ ਚਾਹੀਦੀ ਹੈ?
ਇਹ ਸਾਡੀ ਇੱਕ ਟੀਮ ਹੈ, ਜਿਸ ਤਰ੍ਹਾਂ ਜਸਵਿੰਦਰ ਜੱਸੀ ਹੈ, ਇਹ ਸਾਡੇ BC wing ਦੇ ਪ੍ਰਧਾਨ ਹੈ ਜ਼ਿਲ੍ਹੇ ਦੇ, ਤੇ ਪਹਿਲਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਰਹੇ ਲੰਮਾ ਸਮਾਂ, ਜਦੋਂ ਜ਼ਿਲ੍ਹਾ ਪਟਿਆਲਾ ਸਾਡਾ ਇਕੱਠਾ ਹੁੰਦਾ ਸੀ। ਇਹਨਾਂ ਦਾ ਰਾਜਨੀਤਿਕ ਤਜਰਬਾ ਵੀ ਹੈਗਾ। ਸਾਡੇ ਹੋਰ ਜਿਹੜੇ ਪਿੰਡਾਂ 'ਚ ਵਰਕਰ ਹੈ, ਉਹਨਾਂ ਨਾਲ ਅਸੀਂ ਸਲਾਹ ਕਰਕੇ ਸਾਰੇ ਇਹਨਾਂ ਪਿੰਡਾਂ ਬਾਰੇ, ਹਲਕਾ ਰਾਜਪੁਰੇ ਦੇ ਪਿੰਡ ਪਟਿਆਲੇ ਜ਼ਿਲ੍ਹੇ 'ਚ ਵੀ ਹੈਗੇ, ਅਸੀਂ ਜ਼ਿਆਦਾ ਫੋਕਸ ਜਿਹੜੇ ਜਿਹੜੇ ਪਿੰਡਾਂ 'ਚ ਅਸੀਂ 30 ਪਿੰਡਾਂ 'ਚ ਹੈ, ਉਹਨਾਂ ਪਿੰਡਾਂ 'ਚ ਅਸੀਂ ਫੋਕਸ ਕਰਾਂਗੇ। ਸਾਡੀ ਜਿਹੜੀ ਟੀਮ ਹੈ, ਜਿਸ ਤਰ੍ਹਾਂ ਕਰਤਾਰ ਸਿੰਘ ਖਲੌਰ ਹੈ, ਇਹ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਿਆ। ਅਗਲੀ ਵਾਰ ਵੀ ਜਿਹੜੇ ਬੰਦਿਆਂ ਨੇ ਪਿਛਲੀ ਵਾਰ ਚੋਣਾਂ ਲੜੀਆਂ, ਭਾਵੇਂ ਜਿੱਤੇ ਭਾਵੇਂ ਹਾਰੇ, ਉਹਨਾਂ ਨਾਲ ਵੀ ਸਲਾਹ ਕਰਕੇ ਉਹਨਾਂ ਨੂੰ ਮਾਣ ਸਤਿਕਾਰ ਦੇਣਾ ਬਣਦਾ ਹੈ। ਉਹਨਾਂ ਨਾਲ ਸਾਰੀ ਟੀਮ ਨਾਲ ਸਰਕਾਰ ਸਲਾਹ ਕਰਕੇ ਅਸੀਂ ਨਵੇਂ ਕੈਂਡੀਡੇਟ ਅਨਾਉਂਸ ਕਰਾਂਗੇ।
ਕੀ ਤੁਹਾਡੀ ਟੀਮ ਇਸ ਵੇਲੇ ਚੜ੍ਹਦੀ ਕਲਾ 'ਚ ਆ?
ਤੇ ਸਾਡੀ ਜਿਹੜੀ ਟੀਮ ਹੈ, ਇਹ ਰਾਜਨੀਤਿਕ ਪ੍ਰੋਗਰਾਮ ਦੇ ਨਾਲ ਜੁੜੀ ਹੋਈ ਹੈ। ਅਸੀਂ ਅਕਾਲੀ ਦਲ ਨਾਲ ਇਸ ਤਰ੍ਹਾਂ ਨਹੀਂ ਜੁੜੇ ਵੀ ਅਕਾਲੀ ਦਲ ਬਹੁਤ ਚੰਗਾ ਇਸ ਕਰਕੇ ਜੁੜ ਗਏ, ਇਸ ਤਰ੍ਹਾਂ ਨਹੀਂ। ਹਰ ਇੱਕ ਪਾਰਟੀ ਦਾ ਆਪਣਾ ਆਪਣਾ ਪ੍ਰੋਗਰਾਮ ਹੈ। ਜਿਹੜੀ ਕਾਂਗਰਸ ਹੈ, ਇਹ ਨੈਸ਼ਨਲ ਪਾਰਟੀ ਹੈ, ਇਹਨਾਂ ਨੇ ਪੰਜਾਬ ਦੇ ਮੁੱਦੇ ਘੱਟ ਉਠਾਣੇ, ਸੈਂਟਰ ਦੇ ਜ਼ਿਆਦਾ ਉਠਾਣੇ। ਅਕਾਲੀ ਦਲ ਹੈ ਖੇਤਰੀ ਪਾਰਟੀ ਹੈ, ਜਿਹੜੀ ਖੇਤਰੀ ਪਾਰਟੀ ਕਿਸੇ ਸੂਬੇ ਦੀ ਵੀ ਹੋਵੇ, ਉਸ ਸੂਬੇ ਬਾਰੇ ਜ਼ਿਆਦਾ ਧਿਆਨ ਦਿੰਦੀ ਹੈ। ਅਸੀਂ ਅਕਾਲੀ ਦਲ ਨਾਲ ਇਸ ਕਰਕੇ ਜੁੜੇ ਹਾਂ, ਇੱਕ ਤਾਂ ਅਕਾਲੀ ਦਲ ਡੈਮੋਕ੍ਰੇਟ ਹੈ, ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਤੁਰਨ ਵਾਲੀ ਪਾਰਟੀ ਹੈ। ਇਸ ਕਰਕੇ ਸਾਡੀ ਸੋਚ ਵੀ ਇਹੀ ਹੈ ਵੀ ਕੁਦਰਤ ਦੇ ਸਾਰੇ ਪੈਦਾ ਕਰੇ ਵੀ ਸਾਰੇ ਬਰਾਬਰ ਹੈ। ਇੱਕ ਤਾਂ ਇਹ ਹੈ, ਇੱਕ ਅਕਾਲੀ ਦਲ ਪੰਜਾਬ ਦੀਆਂ ਮੰਗਾਂ ਵਾਸਤੇ ਜ਼ਿਆਦਾ ਲੜਦੀ ਹੈ, ਇਸ ਕਰਕੇ ਅਸੀਂ ਅਕਾਲੀ ਦਲ ਨੂੰ ਲਾਈਕ ਕਰਾਂ ਇਸ ਕਰਕੇ ਨਹੀਂ ਕਰਦੇ ਵੀ ਇਹਨਾਂ ਦੀ ਸਰਕਾਰ ਆ ਗਈ ਇਸ ਕਰਕੇ, ਇਸ ਤਰ੍ਹਾਂ ਨਹੀਂ। ਜਿਹੜੀ BJP ਹੈ, ਉਹਨਾਂ ਦਾ ਆਪਣਾ ਪ੍ਰੋਗਰਾਮ ਹੈ। ਆਮ ਆਦਮੀ ਪਾਰਟੀ ਨੈਸ਼ਨਲ ਲੈਵਲ ਤੇ ਪਾਰਟੀ ਹੈ, ਉਹਨਾਂ ਦਾ ਆਪਣਾ ਪ੍ਰੋਗਰਾਮ ਹੈ। ਅਸੀਂ ਅਕਾਲੀ ਦਲ ਦੇ ਪ੍ਰੋਗਰਾਮ ਕਰਕੇ ਅਸੀਂ ਜੁੜੇ ਹੋਏ ਹਾਂ। ਤੇ ਅਕਾਲੀ ਦਲ ਕਿਉਂ ਖੇਤਰੀ ਪਾਰਟੀ ਹੈ, ਸਾਰੀਆਂ ਖੇਤਰੀ ਪਾਰਟੀਆਂ ਆਪਣੇ ਸੂਬੇ ਬਾਰੇ ਜ਼ਿਆਦਾ ਸੋਚਦੀਆਂ, ਇਸ ਕਰਕੇ ਅਕਾਲੀ ਦਲ।
ਅੱਛਾ, ਇੱਕ ਗੱਲ ਦੱਸੋ, ਜਿਹੜਾ ਹਲਕਾ ਇਸ ਟਾਈਮ ਖਾਲੀ ਪਿਆ ਰਾਜਪੁਰਾ, ਕੀ ਤੁਸੀਂ ਚਾਹੁੰਦੇ ਨਹੀਂ ਵੀ ਹਲਕੇ ਦੀ ਮੰਗ ਨੂੰ ਦੇਖਦੇ ਹੋਏ ਵੀ ਹਲਕਾ ਛੇਤੀ ਭਰਨਾ ਚਾਹੀਦਾ, ਕਿਸੇ ਨੂੰ ਕੋਆਰਡੀਨੇਟਰ, ਕਿਸੇ ਨੂੰ ਹਲਕਾ ਇੰਚਾਰਜ ਲਾਉਣਾ ਚਾਹੀਦਾ? ਕੀ ਪਾਰਟੀ ਦਾ ਇਸ ਵੇਲੇ ਧਿਆਨ ਨਹੀਂ ਹੈ?
ਨਹੀਂ, ਪਾਰਟੀ ਬੜੀ ਬਰੀਕੀ ਨਾਲ ਸਾਰੇ ਹਲਕਿਆਂ ਬਾਰੇ ਧਿਆਨ ਰੱਖਦੀ ਹੈ। ਸਾਡੇ ਹਲਕੇ ਬਾਰੇ ਵੀ ਧਿਆਨ ਰੱਖਿਆ ਵਾ ਉਹਨਾਂ ਨੇ।
ਸਾਡੇ ਹਲਕੇ 'ਚ ਜ਼ਿੰਮੇਵਾਰੀਆਂ ਵੰਡੀ ਵੀਆਂ, ਭਾਵੇਂ ਇੱਕ ਦੇ ਸਿਰ ਤੇ ਝੰਡੀ ਨਹੀਂ ਲਾਈ, ਸਾਰੇ ਹਲਕੇ 'ਚ ਪਿੰਡਾਂ ਮੁਤਾਬਕ, ਹਲਕਾ ਮੁਤਾਬਕ ਜ਼ਿੰਮੇਵਾਰੀਆਂ ਦੇ ਵੀ ਸਾਰੇ ਬੰਦੇ ਕੰਮ ਕਰ ਰਹੇ ਹੈ। ਪਾਰਟੀ ਜਦ ਲੋੜ ਮਹਿਸੂਸ ਕਰੇਗੀ ਵੀ ਹਲਕਾ ਇੰਚਾਰਜ ਲਾਣਾ, ਕਿਹਨੂੰ ਲਾਣਾ, ਉਹਨਾਂ ਦਾ ਫੈਸਲਾ, ਜਿਹਨੂੰ ਪਾਰਟੀ ਲਾਵੇਗੀ ਸਾਰੇ ਸਿਰ ਮੱਥਾ।
ਜਿਵੇਂ ਤੇ ਤੁਸੀਂ ਤੇ ਜੱਸੀ ਜੀ ਬਹੁਤ ਪੁਰਾਣੇ ਇਸ ਟੀਮ ਦੇ ਖਿਡਾਰੀ ਹੋ, ਅਕਾਲੀ ਦਲ ਦੇ ਖਿਡਾਰੀ ਹੋ, ਸਮਰਥਕ ਹੋ, ਹਰੇਕ ਸਮੇਂ ਮਾੜੇ ਚੰਗੇ ਸਮੇਂ 'ਚ ਮੋਢੇ ਨਾਲ ਮੋਢਾ ਲਾਈ ਖੜੇ ਹੋ। ਤੁਹਾਡੇ ਸੰਪਰਕ ਨਰਿੰਦਰ ਸ਼ਰਮਾ ਜੀ ਨਾਲ ਵੀ ਨੇ, ਸਾਡੇ ਗੁਆਂਢੀ ਐਮਐਲਏ ਵੀ ਰਹੇ ਆ ਪਹਿਲਾਂ। ਕੀ ਤੁਸੀਂ ਇਸ ਵਿਸ਼ੇ ਤੇ ਕਦੀ ਉਹਨਾਂ ਨਾਲ ਗੱਲ ਕੀਤੀ?
ਯਾਰ, ਜਿੱਥੇ ਤੱਕ ਸੰਬੰਧ ਦੀ ਗੱਲ ਹੈ, ਸਾਡਾ ਪਾਰਟੀ ਸੁਪਰੀਮ ਹੈ, ਜਿਹੜਾ ਪਾਰਟੀ ਦਾ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ ਸਾਹਿਬ, ਸਾਡੇ ਉਹਨਾਂ ਨਾਲ ਸੀਗੇ ਵੀ ਮੇਰੇ ਵੀ, ਸਾਡੇ ਹੋਰ ਸੈਂਕੜੇ ਬੰਦਿਆਂ ਦੇ, ਸਾਡੇ ਹਲਕੇ ਚੋਂ ਦਸੇ ਬੰਦਿਆਂ ਦੇ ਸੰਪਰਕ 'ਚ ਹੈ ਸੁਖਬੀਰ ਸਿੰਘ ਬਾਦਲ ਦੇ। ਉਹਨਾਂ ਨੂੰ ਸਾਰਿਆਂ ਦੀ ਕਾਰਗੁਜ਼ਾਰੀ ਬਾਰੇ ਪਤਾ ਹੈ। ਉਹਦੇ ਵਿੱਚ ਸਾਡੇ ਜ਼ਿਆਦਾ ਹਲਕਾ ਨੇੜੇ ਹੋਣ ਕਰਕੇ ਐਨ ਕੇ ਸ਼ਰਮਾ, ਅਸੀਂ ਐਨ ਕੇ ਸ਼ਰਮਾ ਨੂੰ ਟਾਈਮ ਟੂ ਟਾਈਮ ਮਿਲਦੇ ਰਹਿੰਦੇ ਹਾਂ। ਪਰ ਇਹ ਵੀ ਨਹੀਂ ਹੈਗਾ ਵੀ ਅਸੀਂ ਸੁਖਬੀਰ ਜੀ ਨੂੰ ਨਹੀਂ ਮਿਲਦੇ। ਸਾਡੀ ਟੀਮ ਲੋੜ ਮੁਤਾਬਕ ਜਿਹੜੇ ਇਸ਼ੂ, ਜਿਹੜੇ ਮੁੱਦੇ ਸੁਖਬੀਰ ਸਿੰਘ ਲੈਵਲ ਦੇ ਆ, ਸਾਰੇ ਅਸੀਂ ਡਿਸਕਸ ਕਰਦੇ ਰਹੇ।
ਸਾਡੇ ਦਰਮਿਆਨ ਜੱਸੀ ਜੀ ਵੀ ਨੇ, ਮੈਂ ਜੱਸੀ ਜੀ ਨੂੰ ਪੁੱਛਣਾ ਚਾਹਾਂਗਾ। ਜੱਸੀ ਜੀ, ਤੁਸੀਂ ਇਸ ਬਾਰੇ ਕੀ ਰੱਖਦੇ ਹੋ ਵੀ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਇਲੈਕਸ਼ਨ ਹੈ ਤੇ ਬਲਾਕ ਸੰਮਤੀਆਂ ਦੀ ਹੈ, ਕੀ ਤੁਸੀਂ ਇਸ ਬਾਰੇ ਕੀ ਰਣਨੀਤੀ ਘੜੀ ਹੋਈ ਹੈ?
ਦੇਖੋ, ਹੁਣੇ ਅਜੇ ਮੈਸੇਜ ਹੁਣੇ ਆਏ ਆ ਕੱਲ੍ਹ ਤੇ ਅਸੀਂ 2-3 ਦਿਨਾਂ ਦੇ ਵਿੱਚ ਵਿੱਚ ਸਾਰੇ ਜਿਹੜੇ ਕੈਂਡੀਡੇਟ ਹੈ ਬਲਾਕ ਸੰਮਤੀਆਂ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਤਕਰੀਬਨ ਕਲੀਅਰ ਕਰਕੇ ਪਾਰਟੀ ਤੱਕ ਨਾਂ ਭੇਜਾਂਗੇ ਤੇ ਜਿਹਨੂੰ ਵੀ ਪਾਰਟੀ ਉਹਨਾਂ ਚੋਂ ਜਿਹੜਾ ਵੀ ਨਾਂ ਉਹ ਕਹਿਣਗੇ ਵੀ ਇਹ ਜਿੱਤ ਸਕਦਾ, ਉਹਨੂੰ ਟਿਕਟ ਦਿੱਤੀ ਜਾਏਗੀ ਤੇ ਉਹਨੂੰ ਅਸੀਂ ਪਿੱਛੇ ਖੜ੍ਹ ਕੇ ਤੇ ਸਾਧੂ ਬਾਈ ਜੀ ਦੀ, ਸਾਡੇ ਜਿਹੜੇ ਇੱਥੋਂ ਮੇਨ ਹੈ, ਉਹ ਅਸੀਂ ਬਾਈ ਜੀ ਨੂੰ, ਸਾਧੂ ਸਿੰਘ ਨੂੰ ਸਮਝਦੇ ਹਾਂ। ਇਹਨਾਂ ਦੇ ਨਾਲ ਅਸੀਂ ਸਾਰੇ ਇਹਨਾਂ ਦੀ ਟੀਮ ਦੇ ਮੈਂਬਰ ਬਣ ਕੇ ਅਸੀਂ ਉਹਨਾਂ ਕੈਂਡੀਡੇਟਾਂ ਨੂੰ ਜਿਤਾਵਾਂਗੇ।
ਸਾਡੇ ਦਰਮਿਆਨ ਨੇ ਜਸਵਿੰਦਰ ਜੱਸੀ ਜੀ ਤੇ ਸਾਧੂ ਸਿੰਘ ਖਲੌਰ ਸਾਹਿਬ, ਜਿਹੜੇ ਆਪਣੀ ਟੀਮ ਦੇ ਨਾਲ ਮੇਰੇ ਦਰਮਿਆਨ ਬੈਠੇ ਆ। ਅਸੀਂ ਆਪਣੇ ਚੈਨਲ ਵੱਲੋਂ ਇੱਕ ਵਾਰੀ ਫਿਰ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। Thank you.